ਸਰ ਅਜ ਸਨ ਸਰ ਐਸਐਮਓ ਸਾਹ ਵੱਲੋਂ ਲੈਟਰ ਆਈ ਸੀ ਕਿ ਇੱਕ 17 ਸਾਲ ਦੀ ਬੱਚੀ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਸਰ ਮੇਰੇ ਨਾਲ ਮਾਨਜੋਗ ਸੀ ਡਬਲਯੂਸੀ ਦੇ ਮੈਂਬਰ ਸੀਰੀਅਲ ਤਾਂ ਸਰ ਜੀ ਵਾਟ ਸਟਾਪ ਸੈਂਟਰ ਦੇ ਇੰਚਾਰਜ ਅਨੂ ਮੈਮ ਸਾਡੀ ਟੀਮ ਅੱਥੇ ਮੌਕੇ ਤੇ ਪਹੁੰਚੀ ਅੱਗੇ ਦੇਖਿਆ ਬੱਚਾ ਵੀ ਠੀਕ ਹੈ ਤੇ ਮਦਰ ਵੀ ਠੀਕ ਹੈ ਦੋਨੇ ਜਣੇ ਠੀਕ ਨੇ ਬਾਕੀ ਆਪਾਂ ਉਹਦੀ ਜਿਹੜੀ ਅਗਲੀ ਕਾਰਵਾਈ ਹੈ ਉਹ ਕਰ ਰਹੇ ਆਂ ਉਮੀ ਦੇ ਕੀ ਕਰ ਬੰਦੀ ਕਰਨ ਦਾ ਤੌਰ ਤੇ ਉਮੀਦ ਹੋ ਰਹੀ ਸਰ ਇਹਦੀ ਇਸ ਤਰ੍ਹਾਂ ਵਾ ਕਿ ਦੇਖੋ ਕੁੜੀ ਅੰਡਰੇਜ ਹੈ ਪਹਿਲਾਂ ਤਾਂ ਕੁੜੀ ਆਪਣੇ ਸੋਹਰੇ ਪਰਿਵਾਰ ਕੋ ਨਹੀਂ ਜਾਏਗੀ ਉਸ ਕੁੜੀ ਨੂੰ ਆਪਾਂ ਦੇਖਨੇ ਆ ਕਿ ਉਹ ਕੁੜੀ ਦਾ ਪ੍ਰੈਜਨ ਪੋਜੀਸ਼ਨ ਕੀ ਹੈ ਪ੍ਰੈਜਨ ਪੋਜੀਸ਼ਨ ਦੇਖ ਕੇ ਜੇਕਰ ਉਹਦੇ ਮਦਰ ਕਹਿੰਦੇ ਆ ਕਿ ਆਪਾਂ ਕੁੜੀ ਨੂੰ ਤਾਂ ਰੱਖਣਾ ਚਾਹੁੰਦੇ ਆ ਤਾਂ ਉਹਨਾਂ ਨੂੰ ਪਹਿਲਾਂ ਤਾਂ ਆਪਾਂ ਸੀਡਬੀਸੀ ਕੇ ਪ੍ਰੋਡਿਊਸ ਕਰਾਂਗੇ ਸੀਡਬੀਸੀ ਅੱਗੇ ਬਿਆਨ ਹੋਣਗੇ ਅੱਗੋਂ ਸੀਡਬੀਸੀ ਡਿਸੀਜਨ ਲਏਗੀ ਕਿ ਆਪਾਂ ਨੂੰ ਕਿਸ ਤਰ੍ਹਾਂ ਕਰੀਏ ਉਹ ਦੋ ਬੋੜਾ ਬੁਲਾਏ ਕਿਦਾਂ ਬੱਚਾ ਕਰਾ ਸਰ ਉਹਨਾਂ ਨੇ ਕੁਝ ਨਹੀਂ ਕਿਹਾ ਉਹਨੇ ਕਿਹਾ ਕਿ ਮੇਰੀ ਰਿਕਸਰਾਮਣੀ ਹੋਈ ਹੈ ਕੁੜੀ ਨੇ ਤੇ ਉਸੇ ਲੜਕੇ ਦਾ ਉਹਦੇ ਇਨਲਾਜ਼ ਵੀ ਇੱਥੇ ਨਾਲ ਹੀ ਨੇ ਦੋਨਾਂ ਪਰਮਾਨ ਤੇ ਕਾਰ ਲੈ ਦੇਗੀ ਸਰ ਉਹ ਸੀਡਬਲ ਸੀਬੀ ਸਿਜਨ ਰਹੇਗੀ ਅਗਲੇ ਬੱਚੀ ਗਰਮੀ ਵੱਧਦੀ ਗਈ ਹੈ ਕੁੜੀ ਪਲੱਸ 1 ਵਿੱਚ ਹੈ ਕੁੜੀ ਨੇ ਇਹੀ ਗੱਲ ਕਹੀ ਹੈ ਉਹਨਾਂ ਕੋ ਜੋ ਫਾਸਲਾ ਹੈਗਾ ਸੀਡਬਲ ਸੀਬੀ ਪਹਿਲਾਂ ਦੇਖਾਂਗੇ ਪੂਰੇ ਲਵਾਂਗੇ ਜਾਇਦਾ ਲੈ ਕੇ ਉਸ ਤੋਂ ਬਾਅਦ ਸੀਡਬਲ ਸੀਬੀ ਮੁੰਡਾ ਵੀ ਨਬਾਲਾ ਦਾ ਮੁੰਡਾ ਕਹਿੰਦੇ 20 ਸਾਲ ਦਾ ਹੱਲੇ ਉਹਦਾ ਆਪਾਂ ਕੋਈ ਪ੍ਰੂਫ ਨਹੀਂ ਦੇਖਿਆ ਲੜਕੀ ਦਾ ਪ੍ਰੂਫ ਤਾਂ ਦੇਖ ਲਿਆ ਉਹ ਆਏਗਾ ਦੇਖ ਕੇ ਕੀ ਕਰਨੀ ਦੀ ਜਾਰੀ ਹੈ ਅਸੀਂ ਸਾਰਾ ਸਰ ਮੈਂ ਤੁਹਾਨੂੰ ਕਹਣਾ ਆਪਾਂ ਜਸਟ ਆਏ ਆ ਅੱਗੇ ਪੂਰੀ ਦੇਖ ਕੇ ਸੀਡਬਲਿਊਸੀ ਅੱਗੇ ਪ੍ਰੋਡਿਊਸ ਕਰਾਂਗੇ ਜੋ ਸੀਜ਼ਨ ਲੜ ਕੇ ਹੁੰਦਾ ਹੈ ਮੈਂ ਰਤਨ ਲਾਲ ਸੀਡਬਲਿਊਸੀ ਮੈਂਬਰ ਜਾਣਕਾਰੀ ਮਿਲੀ ਸੀ ਕਿ ਨਬਾਲਗ ਬੱਚੀ ਨੇ ਬੱਚੇ ਨੂੰ ਜਨਮ ਦਿੱਤਾ ਹੈ ਔਰ ਇਹਦੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਅਸੀਂ ਬੱਚੇ ਦੇ ਬਾਰੇ ਫੈਸਲਾ ਕਰਾਂਗੇ ਪਰਿਵਾਰ ਨੂੰ ਪੁੱਛ ਕੇ ਲੜਕੀ ਨੂੰ ਪੁੱਛ ਕੇ ਕਿ ਕੀ ਉਹ ਬੱਚੇ ਨੂੰ ਰੱਖਣਾ ਚਾਹੁੰਦੇ ਨੇ ਜਾਂ ਬੱਚੇ ਨੂੰ ਉਹ ਸੈਂਡਰ ਕਰਨਾ ਚਾਹੁੰਦੇ ਨੇ ਜੋ ਸੈਂਡਰ ਕਰਨਾ ਚਾਹਣਗੇ ਤਾਂ ਅਸੀਂ ਬੱਚੇ ਨੂੰ ਜਲੰਧਰ ਸ਼ਿਫਟ ਕਰਾਂਗੇ ਪਰ ਉੱਥੇ ਦੀ ਦੇਖਭਾਲ ਲਈ ਉਹ ਹੋਮ ਵਿੱਚ ਬੱਚਾ ਜਾਏਗਾ ਪਰ ਉਹਦੀ ਪਰਵਰਿਸ਼ ਉੱਥੇ ਹੋਏਗੀ ਪਰ ਅੱਗੇ ਕਿਸ ਕਿਸਮ ਵਿੱਚ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਸਕਦੀ ਹੈ ਉਹ ਪ੍ਰੋਵੈਂਸ਼ਨ ਆਫ ਚਾਈਲਡ ਮੈਰਿਜ ਐਕਟ ਦੇ ਤਹਿਤ ਇਹਦਾ ਉਹ ਫੈਸਲਾ ਲਿਆ ਜਾਏਗਾ ਟੂ ਕੋਰਟ ਹੋਏਗਾ ਕੋਰਟ ਡਿਸਾਈਡ ਕਰੇਗੀ ਕਿ ਇਹਦੇ ਤੇ ਕਿਹੜੀ ਕਾਰਵਾਈ ਜਿਹੜੀ ਉਹ ਅਗਰ ਦੋਨੋਂ ਪਰਿਵਾਰ ਸਹਿਮਤ ਹੋ ਜਾਂਦੇ ਨੇ ਨਹੀਂ ਸਮਝੋ ਹੁਣ ਫਿਰ ਵੀ ਅ ਕਿਉਂਕਿ ਉਹਨਾਂ ਨੇ ਆਫੈਂਸ ਕਰਿਆ ਆਫੈਂਸ ਬੰਦ ਹੈ ਅੰਡੇ ਬੱਚਾ ਮਾਰ ਖਾ ਜਾਂਦੀ ਇਹ ਸਭ ਤੇ ਫਿਰ ਅ ਉਹਦੇ ਬਾਰੇ ਵਿੱਚ ਮੈਂ ਅਜੇ ਕੁਝ ਨਹੀਂ ਕਹਿ ਸਕਦਾ ਕਮੇਟੀ ਮੈਂਬਰ ਐਜ਼ ਅ ਹੋਲ ਫੈਸਲਾ ਕਰਨਗੇ ਇਹਦੇ ਬਾਰੇ ਕੀ ਕਰਨਾ ਹੈ ਇਹ ਕਿਹਨਾਂ ਕਿਸ ਤਰ੍ਹਾਂ ਦਾ ਕ੍ਰਾਈਮ ਹੈ ਇਹ ਇਹ ਕ੍ਰਾਈਮ ਹੈ ਆਫੈਂਸ ਬੰਦ ਹੈ